ਜਿੱਥੇ ਬਾਰ੍ਹਵੀਂ ਜਮਾਤ ਦੇ ਵਿੱਚ ਬੱਚਿਆਂ ਨੇ ਟੌਪ ਕੀਤਾ ਹੈ, ਉੱਥੇ ਹੀ ਸਾਡੇ ਨਾਲ ਰੋਪੜ ਜ਼ਿਲ੍ਹੇ ਦੇ ਰਾਮਦਿਆਲ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਟੌਪ ਕੀਤਾ ਹੈ ਰ- ਜ਼ਿਲ੍ਹੇ ਦੇ ਵਿੱਚ। ਪਹਿਲਾਂ ਤਾਂ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ ਰਾਮਦਿਆਲ।
Thank you ਜੀ।
ਅੱਛਾ, ਤੁਹਾਡੀ ਕਿੰਨਵੇਂ ਨੰਬਰ ਤੇ ਆਏ ਹੈ ਤੁਸੀਂ ਪੂਰੇ ਪੰਜਾਬ ਦੇ ਵਿੱਚ?
ਤੇਰ੍ਹਵੇਂ 'ਤੇ ਜੀ।
ਤੇਰ੍ਹਵੇਂ ਤੇ। ਤੇ ਤੁਸੀਂ ਸਰਕਾਰੀ ਸਕੂਲ ਦੇ ਵਿੱਚੋਂ ਪੜ੍ਹਾਈ ਕੀਤੀ ਹੈ?
ਹਾਂਜੀ।
ਇਸ ਦੇ ਨਾਲ ਹੀ ਤੁਹਾਡੇ ਅ, ਇਹ ਵੀ ਦੱਸੋ ਕਿ ਤੁਹਾਡੀ ਜਿਹੜੀ ਤਿਆਰੀ ਹੈ, ਤੁਸੀਂ ਕਿਵੇਂ ਸੋਚਿਆ ਸੀ, ਉਮੀਦ ਸੀ ਕਿ ਤੁਸੀਂ ਇੱਥੇ ਤੱਕ ਪਹੁੰਚ ਸਕੋਗੇ?
ਹਾਂਜੀ ਹਾਂਜੀ, ਉਹ ਨਾਲ ਦੇ ਨਾਲ ਜਿਹੜਾ ਸਰ ਕਰਾਉਂਦੇ ਸੀ, ਉਹੀ ਨਾਲ ਨਾਲ ਕਰੀ ਗਏ ਸੀ ਅਸੀਂ।
ਤੇ ਕਦੀ ਸੋਚਿਆ ਸੀ ਕਿ ਜਿਵੇਂ ਬੱਚੇ ਤਿਆਰੀ ਤਾਂ ਕਰਦੇ, ਕਿ ਟੌਪ ਹੀ ਆ ਜਾਓਗੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਤੁਸੀਂ?
ਨਹੀਂ, ਉਹ ਤਾਂ ਮਿਹਨਤ ਕਰਨੀ ਜੀ, ਫਿਰ ਮਿਹਨਤ ਦਾ ਫਲ ਤਾਂ ਮਿਲਦਾ ਹੀ ਹੈ।
ਜੀ। ਤੇ ਇਸ ਦੇ ਨਾਲ ਹੀ ਤੁਸੀਂ ਇਹ ਦੱਸੋ ਕਿ ਜਿੱਦਾਂ ਸਕੂਲ ਦੇ ਵਿੱਚ ਜਿੱਦਾਂ ਨਾਨ ਮੈਡੀਕਲ ਰੱਖਿਆ ਹੁੰਦਾ ਤਾਂ ਕਾਫੀ ਔਖਾ ਹੁੰਦਾ ਹੈ, ਤੇ ਤੁਸੀਂ ਟਿਊਸ਼ਨਸ ਵਗੈਰਾ ਕੋਚਿੰਗ ਲਈ ਹੈ?
ਨਹੀਂ ਜੀ, ਉਹ ਮੋਬਾਇਲ ਪਰ ਤੇ ਜਿੱਦਾਂ YouTube ਵਗੈਰਾ ਤੋਂ ਪੜ੍ਹ ਲਏ, ਕੋਈ ਲੈਕਚਰ ਦੇਖ ਲਿਆ ਕਿਸੇ ਦਾ।
ਤੇ ਬਾਕੀ ਸਕੂਲ ਟੀਚਰਸ ਦੇ ਉੱਤੇ ਹੀ ਡਿਪੈਂਡ ਰਹਿਣਾ।
ਹਾਂਜੀ।
ਤੇ ਤਿਆਰੀ ਕਿਵੇਂ ਕੀਤੀ ਹੈ ਤੁਸੀਂ ਸਟਾਰਟ, ਮਤਲਬ ਕਿ ਨਾਲ ਨਾਲ ਕਿਵੇਂ ਤਿਆਰੀ ਕੀਤੀ ਹੈ?
ਜਿੱਦਾਂ ਜੋ ਸਰ ਕਰਾਉਂਦੇ ਸੀ, ਜਿੱਦਾਂ ਨੋਟਸ ਵਗੈਰਾ ਬਣਾਏ,
ਜੀ। ਹੂੰ।
ਉਹ ਕਰ ਲਏ ਤੇ ਘਰ ਆ ਕੇ ਕੋਈ ਲੈਕਚਰ ਦੇਖ ਲਿਆ ਉਹਦਾ ਹੀ ਫੋਨ ਪਰ।
ਹੂੰ।
ਇੱਦਾਂ ਨਾਲ ਨਾਲ ਕਰੀ ਗਏ ਤਿੰਨੇ ਸਬਜੈਕਟ।
ਜੀ। ਤੇ ਸਭ ਤੋਂ ਔਖਾ ਸਬਜੈਕਟ ਕਿਹੜਾ ਲੱਗਦਾ ਸੀ ਫਿਜ਼ਿਕਸ, ਕੈਮਿਸਟਰੀ, ਮੈਥ ਦੇ ਵਿੱਚੋਂ?
ਕਮਿਸਟਰੀ 'ਚ ਥੋੜ੍ਹੀਆਂ ਰਿਐਕਸ਼ਨਾਂ ਥੋੜ੍ਹੀ ਡਿਫੀਕਲਟ ਹੁੰਦੀਆਂ ਨਾ,
ਜੀ।
ਤਾਂ ਕਰਕੇ ਉਹ ਥੋੜ੍ਹਾ।
ਤੇ ਫਿਰ ਜੇ ਤੁਹਾਨੂੰ ਡਿਫੀਕਲਟ ਲੱਗਦਾ ਸੀ ਤਾਂ ਫਿਰ ਤੁਸੀਂ ਟੀਚਰ ਕੋਲ ਪੁੱਛਦੇ ਸੀ ਜਾਂ ਸਿੱਧਾ YouTube ਤੇ ਸਰਚ ਕਰਦੇ ਸੀ?
ਨਹੀਂ, ਟੀਚਰ ਤੋਂ ਹੀ ਪੁੱਛ ਲਈਦਾ, ਕਈ ਫਿਰ ਕਈ ਵਾਰ ਘਰੇ ਹੁੰਦੇ, ਫਿਰ ਘਰੇ ਫੋਨ ਪਰ ਦੇਖ ਲਓ।
ਅੱਛਾ। ਤੇ ਹੁਣ ਟੌਪ ਤਾਂ ਕਰ ਲਿਆ ਬਾਰ੍ਹਵੀਂ ਦੇ ਵਿੱਚ, ਅੱਗੇ ਕੀ ਸੋਚਿਆ, ਕੀ ਕੁਝ ਕਰਨਾ ਚਾਹੁੰਦੇ ਹੋ ਤੁਸੀਂ ਅੱਗੇ?
ਅੱਗੇ ਜੀ ਬੀ ਟੈਕ ਕਰਨੀ।
ਬੀਟੈਕ ਕਿਸ ਵਿਸ਼ੇ ਦੇ ਵਿੱਚ ਕਰਨੀ ਹੈ?
Electrical engineering.
Electrical engineer. ਉਸ ਦੇ ਲਈ ਤੁਸੀਂ ਕੋਈ ਤਿਆਰੀ ਖਾਸ ਕਰਨੀ ਸ਼ੁਰੂ ਕੀਤੀ ਹੈ, ਜਿਵੇਂ ਕਿ ਆਈ I T ਹੁੰਦੀ ਹੈ, ਜੇਈ ਮੀਨਸ ਦਾ ਟੈਸਟ?
ਹਾਂਜੀ, ਉਹ ਜੇਈ ਲਈ ਡਰੋਪ ਲੈਣਾ ਇੱਕ ਸਾਲ।
ਜੀ ਜੀ। ਇੱਕ ਸਾਲ ਡਰੋਪ ਲੈਣਾ ਹੈ, ਉਹ ਵੀ ਤੁਸੀਂ ਕੋਚਿੰਗ ਲਓਗੇ, ਖੁਦ ਹੀ ਤਿਆਰੀ ਕਰੋਗੇ?
ਉਹਦੇ ਲਈ ਸ਼ਾਇਦ ਕੋਚਿੰਗ ਲੈ ਲਈਏ ਅੱਗੇ।
ਅੱਛਾ। ਤੇ ਮੈਂ ਸੁਣਿਆ ਹੈ ਕਿ ਤੁਹਾਡੇ ਇੱਥੇ ਪ੍ਰਿੰਸੀਪਲ ਸਾਹਿਬ ਨੇ ਵੀ ਬਹੁਤ ਮਦਦ ਕੀਤੀ ਹੈ, ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ।
ਹਾਂਜੀ, ਜਿੱਦਾਂ ਉਹ ਉਹਨਾਂ ਤੋਂ ਕੁਝ ਚੀਜ਼ ਪੁੱਛਣਾ ਤਾਂ ਉਹ ਦੱਸ ਦਿੰਦੇ ਤੇ ਆਪੇ।
ਜੀ। ਤੇ ਇਹ ਵੀ ਹੈ ਕਿ ਤੁਸੀਂ ਜਿਹੜੇ ਤੁਹਾਡੇ ਫਾਦਰ ਕੀ ਕੰਮ ਕਰਦੇ ਆ, ਪਹਿਲਾਂ ਇਹ ਦੱਸੋ?
ਉਹ ਤਾਂ ਇੱਦਾਂ ਕੋਈ ਕੰਮ ਮਿਲ ਜਾਂਦਾ ਬਾਹਰ ਕਿਤੇ ਤਾਂ ਕਰ ਲੈਂਦੇ।
ਦਿਹਾੜੀ ਅ, ਦਿਹਾੜੀ ਮਜ਼ਦੂਰੀ।
ਹਾਂਜੀ ਹਾਂਜੀ।
ਅੱਛਾ ਜੀ, ਤੇ ਇਸ ਦੇ ਨਾਲ ਹੀ ਇਹ ਦੱਸੋ ਕਿ ਸੋਚਿਆ ਕਿਵੇਂ ਹੈ ਕਿ ਤੁਸੀਂ ਮਤਲਬ ਅੱਗੇ ਮਤਲਬ ਨਾਨ ਮੈਡੀਕਲ ਰੱਖਣਾ, ਜਿੱਥੇ ਲੋਕੀ ਜਾਂ ਫਿਰ ਪਿੰਡਾਂ ਦੇ ਬੱਚੇ ਇਹ ਸੋਚਦੇ ਨੇ ਕਿ ਨਾਨ ਮੈਡੀਕਲ ਤਾਂ ਬਹੁਤ ਔਖਾ ਹੈ, ਇਹਦੀਆਂ ਟਿਊਸ਼ਨਾਂ ਹੋ ਗਈਆਂ, ਇਹਦੀਆਂ ਕਿਤਾਬਾਂ ਬੜੀਆਂ ਮਹਿੰਗੀਆਂ ਹੁੰਦੀਆਂ ਹੈ।
ਨਹੀਂ, ਜਿੱਦਾਂ ਇੰਜੀਨੀਅਰਿੰਗ ਇੰਜੀਨੀਅਰਿੰਗ ਲਈ ਤਾਂ ਜੀ ਉਹੀ ਰੱਖਣੀ ਪੈਂਦੀ।
ਅੱਛਾ, ਤਾਂ ਸ਼ੁਰੂ ਤੋਂ ਹੀ ਟੀਚਾ ਮਿੱਥਿਆ ਹੋਇਆ ਸੀ ਕਿ ਤੁਸੀਂ ਇੰਜੀਨੀਅਰਿੰਗ ਕਰਨੀ ਹੈ, ਇਸ ਕਰਕੇ ਜੋ ਮਰਜ਼ੀ ਹੋਵੇ ਨਾਨ ਮੈਡੀਕਲ ਰੱਖਣਾ ਹੀ ਹੈ ਤੇ ਵਧੀਆ ਤਰੀਕੇ ਨਾਲ ਪਾਸ ਵੀ ਹੋਣਾ ਹੈ।
ਹਾਂਜੀ।
ਅੱਛਾ, ਤੇ ਇਸ ਦੇ ਲਈ ਕਦੀ ਕੋਈ ਮੁਸ਼ਕਿਲ ਆਈ ਹੈ? ਕਦੀ ਇੱਦਾਂ ਹੋਇਆ ਹੈ ਕਿ ਅ, ਘਰ ਦੇ ਵਿੱਚ ਕਦੀ ਫਾਈਨੈਂਸ਼ਲੀ ਦਿੱਕਤ ਆਵੇ ਤੇ ਤੁਹਾਨੂੰ ਕੋਈ ਚੀਜ਼ਾਂ ਦੀ ਨੀਡ ਹੋਵੇ ਜਾਂ ਕੁਛ ਅਜਿਹਾ?
ਨਹੀਂ ਜੀ, ਨੋਰਮਲ ਜਿੱਦਾਂ ਸਕੂਲਾਂ 'ਚ ਹੀ ਮਿਲ ਜਾਂਦੀਆਂ ਕਿਤਾਬਾਂ, ਉਹੀ ਬਥੇਰੀਆਂ ਹੁੰਦੀਆਂ ਵੈਸੇ ਤਾਂ ਪੜ੍ਹਨ ਲਈ।
ਅੱਛਾ, ਤੇ ਜਿੱਦਾਂ ਅਸੀਂ ਆਮ ਤੌਰ 'ਤੇ ਵੇਖਦੇ ਹਾਂ ਕਿ ਬੱਚੇ ਹੈ ਨਾ ਆਈ I T 'ਚ ਜਾਂਦੇ ਆ, ਜੇਈ ਮੇਨਸ ਕਰੈਕ ਕਰਦੇ ਆ, ਦਸਵੀਂ ਤੋਂ ਹੀ ਟਿਊਸ਼ਨਾਂ ਲੈਣੀਆਂ ਸ਼ੁਰੂ ਕਰ ਦਿੰਦੇ ਨੇ ਤਾਂ ਜੋ ਵਧੀਆ ਨੰਬਰ ਲੈ ਸਕਣ। ਅਤੇ ਤੁਹਾਡਾ ਤੁਸੀਂ ਕਦੀ ਸੋਚਿਆ ਜਾਂ ਮਨ ਦੇ ਵਿੱਚ ਹੀਨ ਭਾਵਨਾ ਆਈ, ਯਾਰ ਮੈਨੂੰ ਇੰਨੇ ਮੌਕੇ ਮਿਲਦੇ ਤਾਂ ਮੈਂ ਇਸ ਤੋਂ ਵੀ ਵਧੀਆ ਕਰ ਪਾਉਂਦਾ?
ਨਹੀਂ ਜੀ, ਪਹਿਲਾਂ ਤਾਂ ਬੋਰਡ ਦਾ ਹੀ ਬੋਰਡ ਦੀ ਤਿਆਰੀ ਚੰਗੀ ਤਰ੍ਹਾਂ ਕਰ ਲਓ, ਫਿਰ ਬਾਕੀ ਉਹੀ ਜੇਈ ਮੇਨ 'ਚ ਵੀ ਹੁੰਦਾ, ਬਸ ਥੋੜ੍ਹਾ ਐਡਵਾਂਸ ਲੈਵਲ ਹੋ ਜਾਂਦਾ ਉਹ 'ਚ।
ਹੂੰ ਤੇ ਕਦੀ ਮਨ ਦੇ ਵਿੱਚ ਇਹ ਨਹੀਂ ਆਇਆ ਹੈਗਾ, ਯਾਰ ਸਾਡਾ ਅ, ਅਸੀਂ ਪਿੰਡਾਂ ਤੋਂ ਹਾਂ, ਕ ਅਸੀਂ ਵੀ ਵੱਡੇ ਵੱਡੇ ਇੰਸਟੀਟਿਊਟ 'ਤੇ ਜਾ ਕੇ ਤਿਆਰੀਆਂ ਕ ਕਰੀਏ, ਕੋਚਿੰਗਾਂ ਲਈਏ, ਤਦ ਹੀ ਅਸੀਂ ਪਹੁੰਚ ਸਕਦੇ ਨੇ ਇੱਥੇ ਤੱਕ। ਹਾਂਜੀ।
ਨਹੀਂ ਜੀ, ਉਹ ਤਾਂ ਟੀਚਰਾਂ ਨੇ
ਹੂੰ ਹੂੰ ਹੈਲੋ।
ਮਤਲਬ ਟੀਚਰਾਂ ਨੇ ਜੋ ਕਰਾਉਣਾ ਉਹ ਕਰ ਲੈਣਾ, ਬਾਕੀ ਐਕਸਟਰਾ ਕੋਈ ਬੁੱਕ ਲਾ ਲਈ।
ਅੱਛਾ, ਤੇ ਕਦੀ ਵੀ ਇਹ ਨਹੀਂ ਸੋਚਿਆ ਹੈਗਾ ਕਿ ਟਿਊਸ਼ਨ ਹੀ ਲੈ ਲਵਾਂ ਮੈਂ, ਵਧੀਆ ਹੋਰ ਵੀ ਕਰ ਸਕਦਾ ਹੈ?
ਜਿੱਦਾਂ ਸੈਲਫ ਸਟੱਡੀ ਕਰਦੇ ਫਿਰ ਟਾਈਮ ਨਹੀਂ ਬਚਦਾ ਉਹਦੇ ਲਈ ਐਕਸਟਰਾ ਕੋਈ।
ਅੱਛਾ, ਤੇ ਤੁਹਾਡੇ ਬ੍ਰਦਰ ਨੇ ਵੀ ਜੇਈ ਮੇਨਸ ਕਰੈਕ ਕਰ ਲਿਆ ਹੈ?
ਹਾਂਜੀ।
ਅੱਛਾ, ਤੇ ਤੁਸੀਂ ਅ, ਪੰਜਾਬ ਦੇ ਹੀ ਹੋ ਜਾਂ ਫਿਰ ਬਾਹਰਲੇ ਕਿਸੇ ਹੋਰ ਸੂਬੇ ਦੇ ਹੋ?
ਅਸੀਂ ਉੱਦਾਂ ਬੇਸਿਕਲੀ ਤਾਂ ਉੱਤਰ ਪ੍ਰਦੇਸ਼ ਉੱਤਰ ਪ੍ਰਦੇਸ਼ ਤੋਂ ਬਿਲੋਂਗ ਕਰਦੇ।
ਅੱਛਾ, ਤੇ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਪੰਜਾਬ ਦੇ ਵਿੱਚ?
ਡੈਡੀ ਨੂੰ ਤਾਂ ਕਾਫੀ ਚਿਰ ਹੋ ਗਿਆ, ਪਰ ਇਸ ਇਲਾਕੇ 'ਚ ਲਗਭਗ ਪੰਦਰਾਂ ਸਾਲ ਹੋਏ।
ਅੱਛਾ, ਤੇ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਰਾਮਦਿਆਲ, ਤੁਸੀਂ ਅੱਜ ਪੰਜਾਬ ਦਾ ਹੀ ਨਹੀਂ ਮਤਲਬ ਆਪਣੇ ਮਾਪਿਆਂ ਦਾ ਵੀ ਨਾਮ ਰੋਸ਼ਨ ਕੀਤਾ ਹੈ। ਤੁਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਇਕੱਲੇ ਹੀ ਅਜਿਹੇ ਬੱਚੇ ਰਹੇ ਹੋ ਜਿਨ੍ਹਾਂ ਨੇ ਟੌਪ ਕੀਤਾ ਹੈ ਸਾਇੰਸ ਦੇ ਵਿੱਚ, ਤੇ ਸਾਡੇ ਅਦਾਰੇ ਦੇ ਵੱਲੋਂ ਵੀ ਤੁਹਾਨੂੰ ਬਹੁਤ-ਬਹੁਤ ਬੈਸਟ ਵਿਸ਼ਿਜ਼ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਤੁਸੀਂ ਆਪਣਾ ਟੀਚਾ ਮਿੱਥਿਆ ਹੈ ਇੰਜੀਨੀਅਰਿੰਗ ਦਾ, ਤੁਸੀਂ ਉਸ ਮੁਕਾਮ ਤੱਕ ਪਹੁੰਚ ਸਕਣ।
ਧੰਨਵਾਦ ਜੀ।
ਜਿੱਥੇ ਇੱਕ ਪਾਸੇ ਬਾਰ੍ਹਵੀਂ ਦੇ ਨਤੀਜੇ ਆਏ ਨੇ, ਉੱਥੇ ਹੀ ਸਰਕਾਰੀ ਸਕੂਲ ਕਾਨਪੁਰੀ ਖੋ- ਅ, ਕਾਨਪੁਰ ਖੂਹੀ ਦੇ ਇੱਕ ਬੱਚੇ ਨੇ ਮੈਰਿਟ ਦੇ ਵਿੱਚ ਮੱਲਾਂ ਮਾਰੀਆਂ ਨੇ। ਗੱਲਬਾਤ ਅਸੀਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਾਂਗੇ। ਅ, ਪ੍ਰਿੰਸੀਪਲ ਸਾਹਿਬ, ਤੁਹਾਡੇ ਸਕੂਲ ਦੇ ਬੱਚੇ ਨੇ ਮੱਲਾਂ ਮਾਰੀਆਂ ਹੈ। ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ।
Thank you ਜੀ।
ਅ, ਜੀ, ਅ, ਕਿੰਨਵੇਂ ਨੰਬਰ ਤੇ ਆਇਆ ਮੈਰਿਟ ਦੇ ਵਿੱਚ ਤੁਹਾਡਾ ਇਹ ਬੱਚਾ?
ਤੇਰ੍ਹਵੇਂ ਰੈਂਕ ਤੇ ਹੈ ਜੀ ਸਟੇਟ ਦੇ ਵਿੱਚ।
ਜੀ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੱਚਾ ਪ੍ਰਵਾਸੀ ਮਜ਼ਦੂਰ ਦਾ ਸੀ।
ਬਿਲਕੁਲ ਜੀ, ਬਿਲਕੁਲ।
ਤੇ ਅ, ਬੱਚਾ ਅ, ਕਿਵੇਂ ਦਾ ਸੀਗਾ? ਬਚਪਨ ਤੋਂ ਹੀ ਇੰਨਾ ਤੇਜ਼ ਸੀਗਾ ਪੜ੍ਹਾਈ ਦੇ ਵਿੱਚ?
ਬਚਪਨ ਤੋਂ ਹੀ ਤੇਜ਼ ਸੀਗਾ ਜੀ, ਬਹੁਤ ਅੱਛਾ ਸੀ ਬੱਚਾ ਨਾ।
ਜੀ ਜੀ।
ਸਿਕਸ ਵਿੱਚ ਇਹ ਨਵੋਦਿਆ ਸਿਲੈਕਟ ਹੋ ਗਿਆ ਔਰ ਉੱਥੇ ਮਹੀਨੇ ਬਾਅਦ ਇਹ ਵਾਪਸ ਆ ਗਿਆ ਤਾਂ ਦਿਲ ਨਹੀਂ ਲੱਗਿਆ।
ਜੀ। ਜੀ।
ਹਾਂਜੀ, ਫਿਫਥ ਪ੍ਰਾਇਮਰੀ ਸਕੂਲ ਕਾਨਪੁਰ ਤੋਂ ਕੀਤੀ, ਫਿਰ ਸਿਕਸ ਸਾਡੇ ਕੋਲ ਦੁਬਾਰਾ, ਮਤਲਬ ਨਵੋਦਿਆ ਚੋਂ ਨਾ ਦਿਲ ਲੱਗਣ ਕਰਕੇ ਇਹ ਵਾਪਸ ਸਾਡੇ ਕੋਲ ਸੀਨੀਅਰ ਸੈਕੰਡਰੀ ਸਕੂਲ ਚ ਇਹਨੇ ਐਡਮਿਸ਼ਨ ਲਈ ਛੇਵੀਂ ਦੇ ਵਿੱਚ।
ਜੀ।
ਹਾਂਜੀ।
ਤੇ ਕਿਹੜੀ ਸਟਰੀਮ ਦੇ ਨਾਲ ਸੰਬੰਧਿਤ ਸੀ ਇਹ ਬੱਚਾ?
ਸਾਇੰਸ ਨਾਨ ਮੈਡੀਕਲ, ਔਰ ਰੋਪੜ ਜ਼ਿਲ੍ਹੇ ਦੀ ਇੱਕੋ ਮੈਰਿਟ ਆਈ ਹੈ ਸਾਇੰਸ ਸਟਰੀਮ ਦੀ ਨਾਨ ਮੈਡੀਕਲ ਦੀ ਸਾਡੇ ਸਕੂਲ।
ਜੀ, ਤੇ ਇਸ ਦੇ ਨਾਲ ਹੀ ਪ੍ਰਿੰਸੀਪਲ ਸਾਹਿਬ, ਜਿਵੇਂ ਕਿ ਸਾਇੰਸ ਅ, ਸਾਨੂੰ ਸਭ ਨੂੰ ਪਤਾ ਹੈ ਕਿ ਕਾਫੀ ਜ਼ਿਆਦਾ ਔਖੀ ਸਟਰੀਮ ਹੁੰਦੀ ਹੈ, ਤੇ ਬੱਚੇ ਨੇ ਕੋਈ ਕੋਚਿੰਗ ਲਈ ਹੋਵੇ, ਟਿਊਸ਼ਨਸ ਪੜ੍ਹੀਆਂ ਹੋਵੇ ਜਾਂ ਸਕੂਲ ਦੇ ਜਿਹੜੇ ਪ੍ਰਿੰਸ ਟੀਚਰਸ ਪੜ੍ਹਾਉਂਦੇ ਸੀ?
ਨਹੀਂ, ਕੋਈ ਕੋਚਿੰਗ ਨਹੀਂ, ਕੋਈ ਟਿਊਸ਼ਨਸ ਨਹੀਂ। ਐਕਚੁਅਲੀ ਮੇਰੇ ਕੋਲ ਜਿਹੜਾ ਮੇਰੇ ਸਾਇੰਸ ਫੈਕਲਟੀ ਚ ਫਿਜ਼ਿਕਸ ਲੈਕਚਰਰ ਮੇਰਾ ਗੋਲਡ ਮੈਡਲਿਸਟ ਹੈ, ਲੈਕਚਰਰ ਮੈਥਸ ਮਨੋਰਮਾ, ਔਰ ਦੋ ਮੇਰੇ ਸਾਇੰਸ ਵੈਸੇ ਮਿਸਟ੍ਰੈਸਸ ਹੈਗੀਆਂ, they have done their post graduation in chemistry and one is simply B S c B Ed.
ਜੀ।
ਉਹਨਾਂ ਨੇ ਕੈਮਿਸਟਰੀ ਔਰ ਬਾਇਓ ਪੜ੍ਹਾਈ।
ਜੀ।
ਮਤਲਬ ਟੋਟਲੀ ਡਿਪੈਂਡੈਂਟ ਔਨ ਟੀਚਰਸ।
ਜੀ, ਤੇ ਇਸ ਦੇ ਨਾਲ ਹੀ ਫਿਰ ਤਾਂ ਬਹੁਤ ਹੀ ਬੱਚੇ ਜਿਹੜੇ ਇਸ ਟਾਈਮ ਦੇ ਉੱਤੇ ਵਿਦੇਸ਼ ਜਾਣ ਦੀ ਚਾਹਤ ਰੱਖਦੇ ਨੇ, ਉਹਨਾਂ ਨੂੰ ਵੀ ਇੱਕ ਸੁਨੇਹਾ ਮਿਲ ਸਕ ਮਿਲ ਰਿਹਾ ਹੈ ਕਿ ਕਿਵੇਂ ਪ੍ਰਦਾ ਪ੍ਰਵ- ਅ, ਜਿਹੜਾ ਪ੍ਰਵਾਸੀ ਮਜ਼ਦੂਰ ਦਾ ਬੱਚਾ ਪੰਜਾਬ ਆ ਕੇ ਪੜ੍ਹਦਾ ਹੈ, ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੈ ਤੇ ਮੈਰਿਟ ਵੀ ਆਉਂਦਾ, ਸਾਇੰਸ ਸਟਰੀਮ ਵੀ ਰੱਖਦਾ, ਟੀਚਰਾਂ ਦੇ ਸਿਰ 'ਤੇ ਹੀ ਅੱਜ ਇੰਨਾ ਮੁਕਾਮ ਹਾਸਿਲ ਕਰਦਾ ਹੈ।
ਹਾਂਜੀ।
ਜੀ, ਤੇ ਇਸ ਦੇ ਨਾਲ ਹੀ ਕੀ ਕੁਝ ਤੁਸੀਂ ਸੁਨੇਹਾ ਅੱਜ ਦੇ ਬੱਚਿਆਂ ਨੂੰ ਦੇਣਾ ਚਾਹੋਗੇ, ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਭੱਜਦੇ ਨੇ ਤੇ ਨਾਲ ਵਿਦੇਸ਼ ਜਾਣ ਦੀ ਵੀ ਚਾਹਤ ਰੱਖਦੇ ਨੇ?
ਦੇਖੋ ਜੀ, ਸਭ ਕੁਝ ਇੰਡੀਆ ਦੇ ਵਿੱਚ ਹੈਗਾ, ਭਾਰਤ 'ਚ ਬਹੁਤ ਕੁਝ ਹੈ, ਬੱਚਾ ਬਸ ਕਰਨ ਵਾਲਾ ਹੋਣਾ ਚਾਹੀਦਾ।
ਜੀ। ਜੀ ਜੀ।
ਗਵਰਨਮੈਂਟ ਸਕੂਲਸ, ਮੈਂ ਪ੍ਰਾਈਵੇਟ ਕਿਸੇ ਦੀ ਬੁਰਾਈ ਨਹੀਂ ਕਰਦਾ, ਲੇਕਿਨ ਗਵਰਨਮੈਂਟ ਸਕੂਲਸ ਦੇ ਵਿੱਚ ਜਿਹੜੀ ਫੈਕਲਟੀ ਹੈ ਪੜ੍ਹਨ ਪੜ੍ਹਾਉਣ ਵਾਲੀ, ਜਿਹੜੇ ਟੀਚਰਸ ਹੈ, ਉਹ ਬਹੁਤ ਹੀ ਕਰੀਮ ਹੈ, ਕਿਉਂਕਿ ਉਹਨਾਂ ਨੇ ਪਹਿਲਾਂ ਦੇਖੋ ਆਪਣੀ ਐਜੂਕੇਸ਼ਨ ਪੂਰੀ ਕੀਤੀ ਹੁੰਦੀ, ਫਿਰ ਉਹਨਾਂ ਨੇ ਟੈਟ ਕੁਆਲੀਫਾਈ ਕਰਨਾ, ਔਰ ਟੈਟ ਤੋਂ ਬਾਅਦ ਟੀਚਿੰਗ ਜੌਬ ਲੈਣ ਲਈ ਉਹਨਾਂ ਨੂੰ ਇੱਕ ਸਿੰਪਲ ਐਪਟੀਟਿਊਡ ਟੈਸਟ ਔਰ ਇੱਕ ਸਬਜੈਕਟ ਦਾ ਟੈਸਟ ਕਲੀਅਰ ਕਰਨਾ ਪੈਣਾ, ਉਹ ਤੋਂ ਬਾਅਦ ਮੈਰਿਟ ਬਣਨੀ ਹੈ, ਆਫਟਰ that ਉਹ ਸਿਲੈਕਸ਼ਨ ਹੋ ਕੇ ਉਹਨਾਂ ਨੇ ਟੀਚਰ ਲੱਗਣਾ ਹੈ।
ਜੀ। ਹੂੰ ਹੂੰ। ਜੀ।
ਮਤਲਬ ਬਹੁਤ ਹੀ ਕਹਿ ਲਓ ਛਾਣਨਾ ਲੱਗਦਾ ਹੈ ਟੀਚਰ ਬਣਨ ਦੇ ਲਈ, ਔਰ ਬਹੁਤ ਮਿਹਨਤ ਵੀ ਲੱਗਦੀ ਹੈ, ਔਰ ਪੜ੍ਹਾਉਣ ਵਾਲੇ ਜਿਹੜੇ ਮੇਨ ਟੀਚਰ ਹੈ ਉਹ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਹੈ, ਪਰ ਇੱਕ ਕਰੇਜ਼ ਪਤਾ ਨਹੀਂ ਕਿਉਂ ਹੈ ਬੱਚਿਆਂ ਦੇ ਵਿੱਚ ਪ੍ਰਾਈਵੇਟ ਵੱਲ ਜਾਣ ਦਾ। ਅਦਰਵਾਈਜ਼ ਗਵਰਨਮੈਂਟ ਸਕੂਲਸ ਹੁਣ ਬਿਲਕੁਲ ਵੀ, I am truly speaking ਕਿ ਗਵਰਨਮੈਂਟ ਸਕੂਲਸ ਬਹੁਤ ਵਧੀਆ ਹੈ।
ਜੀ।
ਹਾਂ, ਕਿਤੇ ਨਾ ਕਿਤੇ ਮੇਰੇ ਸਕੂਲ 'ਚ ਕਦੀ ਇਹ ਦਿੱਕਤ ਜ਼ਰੂਰ ਆਉਂਦੀ ਹੈ ਕਿ ਕੁਛ ਮੇਰੇ ਬੱਚੇ ਦੂਰੋਂ ਆਉਂਦੇ ਹੈ, ਕਿਉਂਕਿ ਫਾਈਨੈਂਸ਼ੀਅਲੀ ਸਾਊਂਡ ਨਹੀਂ ਹੈ ਵਿਚਾਰੇ, ਤੇ ਉਹ ਫਿਰ ਮਤਲਬ ਕੋਈ ਇਹੋ ਜਿਹਾ ਸੋਰਸ ਜ਼ਰੂਰ ਲੱਭਦੇ ਕਿ ਪੇਰੈਂਟਸ ਕਹਿੰਦੇ ਔਖੇ ਸੌਖੇ ਹੋ ਜਾਈਏ, ਅਸੀਂ ਇੱਕ ਕੋਈ ਬੱਸ ਹੋਵੇ ਤਾਂ ਅਸੀਂ ਬੱਸ ਵਾਲੇ ਸਕੂਲ ਭੇਜ ਦਈਏ ਕਿ ਬੱਚਾ ਪੈਦਲ ਕਿਵੇਂ ਜਾਵੇ।
ਜੀ।
ਅਦਰਵਾਈਜ਼ ਮੇਰੇ ਕੋਲ ਜਿਹੜੇ ਬੱਚੇ ਹੈ ਨਾ ਜੀ, ਨੋ ਡਾਊਟ ਗਰੀਬ ਪਰਿਵਾਰ ਦਾ ਹੈ ਹੀ ਹੈ, ਪਰ ਟੀਚਰਸ ਦੀ ਮਿਹਨਤ, ਬੱਚੇ ਵੀ ਅੱਛੇ ਹੈ, ਦੋਨੋਂ ਚੀਜ਼ਾਂ ਪੈਰਲਲ ਚੱਲਦੀਆਂ।
ਜੀ।
ਪੇਰੈਂਟਸ ਵੀ ਮਤਲਬ ਅਗਰ ਬੱਚੇ ਨਾਲ ਸਾਡੀ ਟ੍ਰਾਇੰਗਲ ਜਿਹੜੀ ਕੰਪਲੀਟ ਹੋ ਜਾਵੇ ਨਾ, ਇੱਕ ਟੀਚਰ, ਇੱਕ ਪੇਰੈਂਟਸ ਔਰ ਇੱਕ ਬੱਚਾ, ਤਿੰਨਾਂ ਦੀ ਜਿਹੜੀ ਸਿਮੈਟਰੀ ਟ੍ਰਾਇੰਗਲ ਦੀ ਹੈ, ਅਗਰ ਉਹ ਕੰਪਲੀਟ ਹੈ ਤਾਂ ਬੱਚਾ ਸਕਸੈਸਫੁਲ ਹੋਗਾ।
ਜੀ। ਜੀ।
ਕਿਤੇ ਇੱਕ ਚੇਨ ਚੋਂ ਕੋਈ ਇੱਕ ਵੀ ਥੋੜਾ ਜਿਹਾ ਪਿਛੜ ਗਿਆ ਤਾਂ ਬੱਚਾ ਜਿਹੜਾ ਹੈ ਪਿਛੜ ਜਾਊਗਾ। ਬਾਹਰਲੇ ਦੇਸ਼ਾਂ 'ਚ ਕੁਛ ਨਹੀਂ ਰੱਖਿਆ ਹੋਇਆ, ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਪੇਰੈਂਟਸ ਦਾ ਲੱਗਦਾ, ਉੱਥੇ ਅਗੇ ਮਜ਼ਦੂਰੀ ਹੀ ਕਰਨੀ ਪੈਂਦੀ ਹੈ।
ਜੀ।
ਤੇ ਇੰਡੀਆ ਦੇ ਵਿੱਚ ਬੱਚਾ ਅਗਰ ਕਰਨ ਵਾਲਾ ਹੈ, ਕੈਲੀਬਰ ਸਾਰਿਆਂ ਕੋਲ ਹੁੰਦਾ, ਇੱਕ ਬਸ ਉਹਨੂੰ ਅਹ, ਕਹਿ ਲਓ ਫਾਈਂਡ ਆਊਟ ਕਰਕੇ ਨਿਖਾਰਨ ਦੀ ਲੋੜ ਹੁੰਦੀ ਹੈ, ਉਹ ਔਰ ਉਹ ਚਾਬੀ ਟੀਚਰ ਕੋਲ ਹੈ।
ਜੀ।
ਹਾਂਜੀ।
ਬਹੁਤ ਬਹੁਤ ਪ੍ਰਿੰਸੀਪਲ ਸਾਹਿਬ ਧੰਨਵਾਦ ਤੁਹਾਡਾ।
Thank you ਜੀ, thank you, thanks a lot.
ਜੀ ਜੀ। ਤਾਂ ਇਹ ਗੱਲਬਾਤ ਤੁਸੀਂ ਸੁਣੀ ਹੈ ਰੋਪੜ ਜ਼ਿਲ੍ਹੇ ਦੇ ਪ੍ਰਵਾਸੀ ਮਜ਼ਦੂਰ ਦੇ ਪੁੱਤ ਦੀ, ਜਿਸ ਦੇ ਵੱਲੋਂ ਆਪਣੀ ਮਿਹਨਤ ਦੇ ਸਦਕਾ, ਸੈਲਫ ਸਟੱਡੀ ਦੇ ਸਦਕਾ ਰੋਪੜ ਜ਼ਿਲ੍ਹੇ ਦਾ ਤੇ ਨਾਲ ਹੀ ਪੰਜਾਬ ਦਾ ਮਾਣ ਵਧਾਇਆ ਗਿਆ ਹੈ। ਇਹ ਬੱਚਾ ਇਕਲੌਤਾ ਇਹ ਅਜਿਹਾ ਬੱਚਾ ਹੈ ਜਿਸ ਨੇ ਬਾਰ੍ਹਵੀਂ ਦੇ ਵਿੱਚ ਟੌਪ ਕੀਤਾ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਸਾਇੰਸ ਵਿਸ਼ੇ ਦੇ ਵਿੱਚ। ਤੇ ਨਾਲ ਹੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਬੱਚਾ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਪ੍ਰਵਾਸੀ ਪਰਿਵਾਰ ਹੈ ਤੇ ਇਸ ਬੱਚੇ ਨੇ ਸਿਰਫ ਸਕੂਲ ਦੇ ਅਧਿਆਪਕਾਂ ਦੀ ਮਦਦ ਦੇ ਨਾਲ, ਸੈਲਫ ਸਟੱਡੀ ਤੇ ਨਾਲ ਨੈਟ ਦੀ ਮਦਦ ਦੇ ਨਾਲ ਇਸ ਮੁਕਾਮ ਨੂੰ ਹਾਸਲ ਕੀਤਾ ਹੈ। ਅਜਿਹੇ ਬੱਚੇ ਬਹੁਤ ਹੀ ਜ਼ਿਆਦਾ ਹੋਰਨਾਂ ਬੱਚਿਆਂ ਦੇ ਲਈ ਵੀ ਇੱਕ ਪ੍ਰੇਰਣਾ ਦਾ ਸਰੋਤ ਹੁੰਦੇ ਨੇ। ਜਿਹੜੇ ਬੱਚੇ ਅੱਜ ਦੇ ਸਮੇਂ ਦੇ ਵਿੱਚ ਵੱਡੀਆਂ ਮਹਿੰਗੀਆਂ ਕੋਚਿੰਗਾਂ ਲੈ ਰਹੇ ਨੇ, ਉਹਨਾਂ ਬੱਚਿਆਂ ਨੂੰ ਵੀ ਅਜਿਹੇ ਬੱਚਿਆਂ ਤੋਂ ਸਿੱਖਣ ਦੀ ਲੋੜ ਹੈ ਕਿਸ ਤਰੀਕੇ ਦੇ ਨਾਲ ਬਹੁਤ ਹੀ ਘੱਟ ਮੌਕੇ ਅਜਿਹੇ ਬੱਚਿਆਂ ਨੂੰ ਤੇ ਨਾਲ ਬਹੁਤ ਘੱਟ ਸਾਧਨ ਮਿਲਦੇ ਨੇ ਇਹਨਾਂ ਮੁਕਾਮਾਂ ਤੱਕ ਪਹੁੰਚਣ ਦੇ ਲਈ। ਸਰਕਾਰੀ ਸਕੂਲ ਕਾਨਪੁਰ ਖੂਹੀ ਦੇ ਵਿੱਚ ਇਸ ਬੱਚੇ ਨੇ ਪੜ੍ਹਾਈ ਕੀਤੀ ਹੈ ਤੇ ਨਾਲ ਹੀ ਅਧਿਆਪਕਾਂ ਤੇ ਪ੍ਰਿੰਸੀਪਲਾਂ ਦੀ ਮਦਦ ਦੇ ਨਾਲ ਇਸ ਮੁਕਾਮ ਤੇ ਪਹੁੰਚਿਆ ਹੈ ਤੇ ਤੇਰ੍ਹਵੇਂ ਨੰਬਰ ਤੇ ਮੈਰਿਟ ਦੇ ਵਿੱਚ ਆਇਆ ਹੈ ਇਹ ਪੰਜਾਬ ਦਾ ਬੱਚਾ। ਕਿਸ ਤਰੀਕੇ ਦੇ ਨਾਲ ਸਰਕਾਰੀ ਸਕੂਲ ਵੱਡੀਆਂ ਮੱਲਾਂ ਮਾਰ ਰਹੇ ਨੇ ਤੇ ਨਾਲ ਹੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਹੈ ਕਿ ਇੱਕ ਪ੍ਰਵਾਸੀ ਮਜ਼ਦੂਰ ਦੇ ਬੱਚੇ ਨੇ ਅੱਜ ਇਸ ਮੁਕਾਮ ਨੂੰ ਹਾਸਲ ਕੀਤਾ ਹੈ ਤੇ ਇਹ ਬੱਚਾ ਹੁਣ ਅੱਗੇ ਜਾ ਕੇ ਬੀਟੈਕ ਕਰਨਾ ਚਾਹੁੰਦਾ ਹੈ ਤੇ ਉਸ ਦੇ ਲਈ ਵੀ ਅੱਗੇ ਜੇਈ ਮੇਨਸ ਦੀ ਤਿਆਰੀ ਕਰਨਾ ਚਾਹੁੰਦਾ ਹੈ। ਜਿੱਥੇ ਪੰਜਾਬ ਦੀ ਤਰਾਸਦੀ ਰਹਿੰਦੀ ਹੈ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਵੱਲ ਭੱਜ ਰਹੀ ਹੈ, ਉੱਥੇ ਹੀ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਪੰਜਾਬ ਦੇ ਵਿੱਚ ਵੱਡੀਆਂ ਮੱਲਾਂ ਮਾਰ ਰਹੇ ਨੇ ਤੇ ਅੱਜ ਇਹਨਾਂ ਨੂੰ ਅਜਿਹੇ ਮੌਕੇ ਮਿਲ ਰਹੇ ਨੇ ਪੰਜਾਬ ਦੇ ਵਿੱਚ, ਜਿਵੇਂ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੀ ਮਦਦ ਦੇ ਨਾਲ ਬਿਨਾਂ ਕਿਸੇ ਕੋਚਿੰਗ ਤੋਂ ਰੋਪੜ ਦਾ ਇਹ ਨੌਜਵਾਨ ਇਸ ਮੁਕਾਮ ਤੇ ਪਹੁੰਚਿਆ ਹੈ, ਹੋਰਨਾਂ ਨੌਜਵਾਨਾਂ ਨੂੰ ਵੀ ਸਿੱਖਣ ਦੀ ਬਹੁਤ ਜ਼ਿਆਦਾ ਲੋੜ ਹੈ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।